ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਇੱਕ ਖਾਸ, ਇੱਕ ਚਿੰਤਾਯੋਗ ਵਿਸ਼ਾ ਉਹਨੂੰ ਲੈ ਕੇ ਹੋ ਰਹੀ ਹੈ। ਤੇ ਅੱਜ ਆਪਾਂ ਸਾਰਾ ਦਿਨ ਘਰੇ ਹੀ ਕੰਮ ਕਰ ਰਹੇ ਸੀ, ਥੋੜਾ ਫੋਨ ਚਲਾਇਆ ਤੇ ਜਿੱਦਾਂ ਹੁਣ ਪਸ਼ੂਆਂ ਦੀ ਜਿੱਦਾਂ ਆਪਾਂ ਜਨਗਣਨਾ ਕਹਿੰਦੇ ਐਨੀਮਲ ਕਾਊਂਟਿੰਗ ਹੁੰਦੀ ਹੈ, ਜਿੱਦਾਂ ਆਪਣੇ ਹਿਊਮਨ ਬੀਇੰਗਸ ਦੀ ਹੁੰਦੀ ਹੈ, ਬੰਦਿਆਂ ਦੀ ਆਪਾਂ ਜਨਗਣਨਾ ਕਰਦੇ ਨੇ, ਉਵੇਂ ਐਨੀਮਲਸ ਦੀ ਹੁੰਦੀ ਹੈ। ਤਾਂ ਪਿਛਲੇ ਪੰਜ ਸਾਲਾਂ ਦੇ ਬਾਅਦ ਜਦੋਂ ਇਸ ਵਾਰ ਜਦੋਂ ਹੁਣ ਪਸ਼ੂਆਂ ਦੀ ਜਨਗਣਨਾ ਹੋਈ ਹੈ ਤਾਂ ਇੱਕ ਗੱਲ ਸਾਹਮਣੇ ਆਈ ਆ ਵੀ ਬਹੁਤ ਜ਼ਿਆਦਾ ਉਹ ਚਿੰਤਾ ਦਾ ਵਿਸ਼ਾ ਵੀ ਜਿਹੜੀ ਆਪਣੇ ਪੰਜਾਬ ਦੇ ਵਿੱਚ ਨੇ ਮੱਝਾਂ ਦੀ ਜਿਹੜੀ ਗਿਣਤੀ ਹੈ ਉਹ ਬਹੁਤ ਜ਼ਿਆਦਾ ਘਟ ਚੁੱਕੀ ਹੈ। ਤੁਸੀਂ ਲਾ ਲਓ ਵੀ ਗੱਲ ਇੰਨੀ ਕੁ ਜ਼ਿਆਦਾ ਇਹ ਡੂੰਘੀ ਆ, ਹੋਰ ਭਾਵੇਂ ਆਪਾਂ ਨੂੰ ਚੀਜ਼ਾਂ ਇਹ ਨਾਰਮਲ ਲੱਗਦੀਆਂ ਨੇ ਜਾਂ ਆਪਾਂ ਨੂੰ ਹੁੰਦਾ ਵੀ ਜੇ ਮੱਝਾਂ ਘਟ ਗਈਆਂ ਫੇਰ ਕੀ ਹੋ ਗਿਆ, ਪਰ ਜਿਹੜੀ ਇਹ ਗੱਲ ਆ ਇਹ ਗੱਲ ਸੋਚਣ ਵਾਲੀ ਹੈ। ਤਾਂ ਤੁਸੀਂ ਲਾ ਲਓ ਪਿਛਲੇ ਪੰਜ ਸਾਲਾਂ ਦੇ ਵਿੱਚ ਘੱਟੋ ਘੱਟ ਚਾਰ ਪੰਜ ਜਿਹੜੀ ਲੱਖ ਆ ਉਹ ਮੱਝ ਘਟ ਗਈ ਹੈ। ਹੁਣ ਜੇ ਤੁਸੀਂ ਕੈਲਕੂਲੇਸ਼ਨ ਵੀ ਕਰਨੀ ਹੋਵੇ, ਸੋਚ ਕੇ ਦੇਖੋ ਵੀ ਚਾਰ ਪੰਜ ਲੱਖ ਮੱਝ ਆ ਉਹ ਕਿੰਨਾ ਦੁੱਧ ਪ੍ਰੋਡਿਊਸ ਕਰੂਗੀ, ਤਾਂ ਕਿੰਨੇ ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਉਸ ਮੱਝ ਦਾ ਉਸ ਮੱਝਾਂ ਦਾ ਪੰਜ ਛੇ ਲੱਖ ਦੁੱਧ ਜਾਊਗਾ। ਪਰ ਜੇ ਆਪਾਂ ਅੱਜ ਦੀ ਗੱਲ ਕਰੀਏ, ਕਿੰਨੇ ਆਹ ਗਿਣਤੀ ਤੋਂ ਬਾਅਦ ਪਤਾ ਲੱਗਦਾ ਵੀ ਪੰਜ ਤੋਂ ਛੇ ਲੱਖ ਜਿਹੜੀ ਮੱਝ ਹੈ ਉਹ ਦੀ ਗਿਣਤੀ ਦੇ ਅਕੋਰਡਿੰਗ ਉਹ ਘਟ ਚੁੱਕੀ ਹੈ। ਤਾਂ ਮੈਂ ਵਾਰ-ਵਾਰ ਇੱਕ ਗੱਲ ਕਰਦਾ ਨਾ ਵੀ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਆਪਣੇ ਜ਼ਿਮੀਂਦਾਰ ਭਰਾਵਾਂ ਲਈ ਆ, ਜਿਹਦੇ ਕੋਲੇ ਕਿੱਲਾ ਵੀ ਜ਼ਮੀਨ ਹੈ, ਦੋ ਕਿੱਲੇ ਵੀ ਆ, ਉਹਨਾਂ ਲਈ ਆ। ਕਿਉਂ? ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਕਿੱਤੇ ਇਹੋ ਜਿਹੇ ਨੇ ਜਿਹੜੇ ਸਭ ਤੋਂ ਟੌਪ ਹੋਣਗੇ, ਉਹਨਾਂ ਦੀ ਜੀਡੀਪੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਟੌਪ ਹੋਣੀ ਹੈ। ਐਗਰੀਕਲਚਰ ਤਾਂ ਵੈਸੇ ਹੀ ਬਹੁਤ ਹੈ। ਤਾਂ ਤੁਸੀਂ ਲਾ ਲਓ ਵੀ ਇੱਕ ਐਗਰੀਕਲਚਰ ਖੇਤੀਬਾੜੀ ਤੇ ਦੂਜਾ ਆਪਣਾ ਸਹਾਇਕ ਧੰਦਾ ਡੇਅਰੀ ਦਾ ਹੋ ਗਿਆ। ਇਹ ਦੋ ਧੰਦੇ ਬੇਸਿਕ ਨੀਡਸ ਆਪਣੀਆਂ ਪੂਰੀਆਂ ਕਰਦੇ ਨੇ, ਜਿਨ੍ਹਾਂ ਤੋਂ ਬਿਨਾਂ ਬੰਦਾ ਜਿਉਂਦਾ ਨਹੀਂ ਧਰਤੀ ਤੇ ਰਹਿ ਸਕਦਾ। ਪਰ ਦਿਨੋਂ ਦਿਨ ਕੀ ਆ, ਦਿਨੋਂ ਦਿਨ ਜਿਹੜੀ ਪਸ਼ੂਆਂ ਦੀ ਗਿਣਤੀ ਉਹ ਘਟਦੀ ਜਾ ਰਹੀ ਆ। ਤੁਸੀਂ ਲਾ ਲਓ ਕਿਤੇ ਨਾ ਕਿਤੇ ਤਾਂ ਜਾ ਕੇ ਆਪਾਂ ਨੂੰ ਕਾਰਪੋਰੇਟ ਵੱਲੋਂ ਵੀ ਕੋਈ ਚੀਜ਼ਾਂ ਮਜਬੂਰ ਕੀਤੀਆਂ ਜਾ ਰਹੀਆਂ, ਪਰ ਆਪਾਂ ਨੂੰ ਉਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਲੱਗ ਰਿਹਾ। ਹੁਣ ਜੇ ਆਪਾਂ ਗੱਲ ਕਰਦੇ ਹਾਂ ਪਿੰਡਾਂ ਦੇ ਵਿੱਚ ਆਮ ਘਰਾਂ ਦੇ ਵਿੱਚ ਕਿੰਨੀਆਂ ਕਿੰਨੀਆਂ ਮੱਝਾਂ ਹੁੰਦੀਆਂ ਸੀ। ਹੁਣ ਜਦੋਂ ਜਨਗਣਨਾ ਤੋਂ ਬਾਅਦ ਤੁਸੀਂ ਲਾ ਲਓ ਵੀ ਜਦੋਂ ਰਿਪੋਰਟ ਸਾਹਮਣੇ ਆਉਂਦੀ ਹੈ ਪੰਜ ਛੇ ਲੱਖ ਲੱਖ ਮੱਝ ਘਟ ਜਾਣਾ ਕੋਈ ਜਿਹੜੀ ਛੋਟੀ ਵੱਡੀ ਗੱਲ ਨਹੀਂ ਉਹ ਹੈਗੀ, ਉਹ ਬਹੁਤ ਵੱਡੀ ਗੱਲ ਹੈ। ਆਪਾਂ ਨੂੰ ਉਹਦੇ ਤੇ ਇੱਕ ਟਾਈਮ ਦੇਖਣਾ ਪੈਣਾ, ਆਪਾਂ ਨੂੰ ਉਹ ਚੀਜ਼ ਵਿਚਾਰਨੀ ਪੈਣੀ ਆ ਜੇ ਆਪਾਂ ਆਪਣੇ ਆਪ ਆਪਣੀ ਸਿਹਤ ਨੂੰ ਕਾਇਮ ਰੱਖਣਾ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਦਸ ਪਸ਼ੂ ਰੱਖੋ, ਵੀਹ ਰੱਖੋ, ਤੀਹ ਰੱਖੋ। ਪਿੰਡ ਵਾਲੇ ਤਾਂ ਖਾਸ ਕਰ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ, ਜਿਹੜੇ ਆਪਣੇ ਪਿੰਡਾਂ ਦੇ ਵਿੱਚ ਨੇ, ਆਪਣੇ ਕੋਲ ਖੁੱਲੇ ਘਰ ਹੁੰਦੇ ਨੇ। ਹੁਣ ਸ਼ਹਿਰ ਵਾਲਾ ਬੰਦਾ ਚਲੋ ਮੰਨਦੇ ਆ ਕਿਸੇ ਦਾ ਵਿਸਵੇ 'ਚ ਦੋ ਵਿਸਵੇ, ਤਿੰਨ ਵਿਸਵੇ, ਕਨਾਲ ਕਨਾਲ ਥਾਂ ਦੀ ਤਾਂ ਆਪਣੇ ਦੋ ਦੋ ਕਨਾਲ ਤਾਂ ਆਪਣੇ ਖੇਤਾਂ 'ਚ ਵਿਹਲੀਆਂ ਪਈਆਂ ਰਹਿੰਦੀਆਂ। ਤਾਂ ਪਿੰਡਾਂ ਦੇ ਵਿੱਚ ਤਾਂ ਆਪਾਂ ਨੂੰ ਕੋਈ ਜ਼ਿਆਦਾ ਦਿੱਕਤ ਹੀ ਨਹੀਂ ਆਉਂਦੀ, ਆਪਾਂ ਇੱਕ ਮੱਝ ਵੀ ਰੱਖ ਸਕਦੇ ਹਾਂ। ਇਹ ਨਹੀਂ ਹੈਗਾ ਆਪਾਂ ਕੀ ਕਰਦੇ ਹਾਂ, ਕਈ ਵਾਰੀ ਕੀ ਸੋਚਦੇ ਹੁੰਦੇ ਆ ਵੀ ਯਾਰ ਮੱਝ ਆਪਾਂ ਨਾਲ ਜਾਂ ਤਿੰਨ ਜਾਂ ਚਾਰ ਲੀਟਰ ਦੁੱਧ ਲੱਗਦਾ ਵੀ ਡੇਅਰੀ 'ਚੋਂ ਲਾ ਲਓ, ਮੱਝ ਤਾਂ ਜੀ ਮਹਿੰਗੀ ਪੈਂਦੀ ਆ। ਮੱਝ ਕਦੇ ਮਹਿੰਗੀ ਪੈ ਨਹੀਂ ਸਕਦੀ। ਕੋਈ ਵੀ ਬੰਦਾ ਕਹਿੰਦਾ ਵੀ ਮੱਝ ਮਹਿੰਗੀ ਪੈਂਦੀ ਆ, ਆਪਾਂ ਡਿਬੇਟ ਕਰਨ ਨੂੰ ਤਿਆਰ ਆ, ਮੱਝ ਕਦੇ ਮਹਿੰਗੀ ਪੈਂਦੀ ਨਹੀਂ। ਬਟ ਆਪਾਂ ਪ੍ਰੋਪਰ ਕੈਲਕੂਲੇਸ਼ਨ ਨਹੀਂ ਕਰਦੇ। ਜਿੱਦਾਂ ਆਪਾਂ ਬੰਦ ਬੱਚੇ ਕਹਿੰਦੇ ਵੀ ਦੁੱਧ ਅਸੀਂ ਪਾਉਣੇ ਆ ਜੀ, ਆਹ ਰੇਟ ਪੈਂਦਾ, ਜਿਹੜਾ ਘਰੇ ਦਸ ਬਾਰਾਂ ਲੀਟਰ ਦੁੱਧ ਵਰਤਦੇ ਉਹਨੂੰ ਆਪਾਂ ਨਾਲ ਨਹੀਂ ਜੋੜਦੇ, ਜਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਦੁੱਧ ਦਾ ਰੇਟ ਨਹੀਂ ਮਿਲਦਾ। ਪਰ ਤੁਸੀਂ ਲਾ ਲਓ ਵੀ ਸ਼ਹਿਰਾਂ ਦੇ ਵਿੱਚ ਕਿੰਨੀ ਜ਼ਹਿਰ ਆ ਜਿਹੜੀ ਉਹ ਨਕਲੀ ਬਣ ਰਹੀ ਆ। ਅੱਜ ਵੀ ਇੱਕ ਵੀਡੀਓ ਪਾਕਿਸਤਾਨ ਦੀ ਸੀ, ਉਹ ਉਹਨਾਂ ਨੂੰ ਚੀਜ਼ਾਂ ਉੱਧਰ ਜ਼ਿਆਦੇ ਨੇ, ਤਾਂ ਉਹ ਚਾਈਨਾ ਦੇ ਵਿੱਚ ਕੋਈ ਕੈਮੀਕਲ ਆ, ਉਹਨੇ ਸੌ ਐਮ ਐਲ ਪਾਇਆ ਤੇ ਤੀਹ ਚਾਲੀ ਲੀਟਰ ਦੁੱਧ ਬਣਾਤਾ ਪ੍ਰੋਪਰ, ਉਹਦੀ S N F proper fat ਆਉਂਦੀ ਆ, ਸਾਰਾ ਕੁਝ ਉਹਦਾ ਮੱਖਣ ਨਿਕਲਦਾ। ਉਹ ਸੋਚੋ ਵੀ ਕਿੰਨੀ ਜ਼ਿਆਦਾ ਕੈਮੀਕਲ ਮਾੜਾ ਉਹ।
ਪਿੰਡਾਂ ਦੇ ਵਿੱਚ ਵੀ ਪਤਾ ਲੱਗਦਾ ਇੱਥੋਂ, ਆਪਣੇ ਪਿੰਡ ਦੇ ਵਿੱਚ ਦੁਕਾਨਦਾਰ ਦੀ ਦੱਸੀ ਹੋਈ ਗੱਲ ਹੈ ਵੀ ਇੱਕ ਬੰਦਾ ਸਾਡੇ ਤੋਂ ਰਿਫਾਈਂਡ ਲੈਂਦਾ ਸੀ, ਇਹ ਨਹੀਂ ਪਤਾ ਮਹੀਨੇ ਦੇ ਚਾਲੀ ਚਾਲੀ ਪੰਜਾਹ ਪੰਜਾਹ ਕੇਨ ਰਿਫਾਈਂਡ ਦੀ ਲਾ ਆਉਂਦਾ ਸੀ, ਪਰ ਸਾਨੂੰ ਵੀ ਪਤਾ ਵੀ ਸੀਗਾ ਵੀ ਉਹ ਬੰਦਾ ਨਕਲੀ ਦੁੱਧ ਬਣਾਉਂਦਾ। ਤਾਂ ਬਹੁਤ ਟਾਈਮ ਉਸ ਬੰਦੇ ਨੇ ਦੁੱਧ ਵੇਚਿਆ, ਪਰ ਉਹ ਦੋ ਨੰਬਰ ਵਾਲੀ ਕਮਾਈ ਆ, ਉਹ ਬੰਦੇ ਨੂੰ ਕਦੇ ਰਾਸ ਨਹੀਂ ਆਉਂਦੀ। ਪਰ ਜਿੰਨਾ ਜਿੰਨਾ ਦੇ ਮੂੰਹ 'ਚ ਦੁੱਧ ਪਿਆ ਹੋਊ, ਕੀ ਪਤਾ ਕਿੰਨੀ ਕੁ ਜ਼ਿਆਦੇ ਉਹਨਾਂ ਨੇ ਬਿਮਾਰੀਆਂ ਸਰੀਰ ਦੇ ਵਿੱਚ ਪੈਦਾ ਕਰੀਆਂ ਹੋਣਗੀਆਂ। ਸੋ ਇਹੀ ਆ ਵੀ ਪਿੰਡਾਂ ਦੇ ਵਿੱਚ ਇੱਕ ਮੱਝ ਰੱਖ ਲਓ, ਵਿੱਚ ਹੁੰਦਾ ਪਿੰਡਾਂ ਦੇ ਵਿੱਚ ਡੇਅਰੀਆਂ ਨੇ, ਠੀਕ ਆ, ਡੇਅਰੀ ਦੁੱਧ ਪੈਂਦਾ, ਭੰਨ ਤੋਂ ਭੰਨ ਦੇ ਪਸ਼ੂ ਦੁੱਧ ਰਲਦਾ, ਕੋਈ ਬੰਦਾ ਉਹਨੂੰ ਪਸ਼ੂ ਨੂੰ ਕੀ ਦੇ ਰਿਹਾ, ਕੋਈ ਕੀ ਦੇ ਰਿਹਾ। ਕਈ ਵਾਰੀ ਜੋ ਜ਼ਿਆਦਾ ਇੰਜੈਕਸ਼ਨ ਲੱਗੇ ਹੁੰਦੇ ਜਾਂ ਮਸਟੈਟਸ ਆਈ ਹੁੰਦੀ ਆ, ਬੰਦੇ ਡੇਅਰੀ 'ਚ ਦੁੱਧ ਪਾਉਂਦੇ ਨੇ, ਸੌ ਚੀਜ਼ਾਂ ਉਹ ਚੀਜ਼ਾਂ ਰਲਦੀਆਂ ਨੇ ਵਿੱਚ, ਉੱਥੇ ਜਾ ਕੇ ਵੀ ਆਮ ਜਿਹੜਾ ਇਨਸਾਨ ਆ ਉਹਦੀ ਜ਼ਿੰਦਗੀ ਨੂੰ ਖਤਰਾ ਹੀ ਖਤਰਾ। ਤੁਸੀਂ ਲਾ ਲਓ ਵੀ ਇੰਨੇ ਪਸ਼ੂ ਘਟ ਗਏ। ਬਾਹਰਲੇ ਜੇ ਆਪਾਂ ਕੰਟਰੀ ਦੀ ਗੱਲ ਕਰਦੇ ਹਾਂ, ਕੈਨੇਡਾ ਅਮਰੀਕਾ ਦੀ, ਉੱਥੇ ਕਾਰਪੋਰੇਟ ਸਿਸਟਮ ਆ ਸਾਰੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਤਾਂ ਉੱਥੇ ਇੱਕ ਗੱਲ ਦੇਖਣ ਵਾਲੀ ਆ ਵੀ ਤੁਹਾਨੂੰ ਆਮ ਪਸ਼ੂ ਨਹੀਂ ਮਿਲਣਗੇ, ਵੱਡੇ ਡੇਅਰੀ ਫਾਰਮ ਹੀ ਮਿਲਣਗੇ। ਪੰਜਾਬ ਦੇ ਵਿੱਚ ਵੀ ਆਹੀ ਹਾਲ ਹੋ ਰਿਹਾ, ਜਿਹੜੇ ਆਮ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਐਨੀਮਲ ਸੀ ਉਹ ਬੰਦ ਹੁੰਦੇ ਜਾ ਰਹੇ ਨੇ, ਡੇਅਰੀ ਫਾਰਮ ਵੱਡੇ ਬਣਦੇ ਜਾ ਰਹੇ ਨੇ। ਇੱਕ ਦਿਨ ਯਾਦ ਰੱਖਿਓ ਇਹੋ ਜਿਹਾ ਆਉਣਾ, ਆਪਣੇ ਪਿੰਡਾਂ ਦੇ ਵਿੱਚ ਪਸ਼ੂਆਂ ਦੀ ਗਿਣਤੀ ਦਸ ਪਰਸੈਂਟ ਵੀਹ ਪਰਸੈਂਟ ਰਹਿ ਜਾਣੀ ਆ ਤੇ ਵੱਡੇ ਕਾਰਪੋਰੇਟ ਨੇ ਆਪਣੇ ਫਾਰਮ ਖੋਲ੍ਹ ਦੇਣੇ ਨੇ, ਕਿਉਂਕਿ ਦੁੱਧ ਬਿਨਾਂ ਸਰਦੇ ਨਹੀਂ, ਦੁੱਧ ਤੋਂ ਜਿੰਨੇ ਦੁੱਧ ਤੋਂ ਪਦਾਰਥ ਬਣਦੇ ਹੁੰਦੇ ਬਿਨਾਂ ਵੀ ਨਹੀਂ ਸਰਦਾ ਆਪਾਂ ਨੂੰ, ਉਹ ਚੀਜ਼ ਮੈਟਰ ਕਰਦੀ ਆ। ਜਦੋਂ ਪਿੰਡਾਂ ਦੇ ਵਿੱਚ ਪਸ਼ੂ ਨਹੀਂ ਰਹੇ, ਉਹ ਤਾਂ ਮੋਨੋਪੋਲੀ ਆ, ਕੈਨੇਡਾ ਅਮਰੀਕਾ 'ਚ ਮੋਨੋਪੋਲੀ ਆ ਦੁੱਧ ਦੀ, ਦਹੀਂ ਦੀ। ਉਹ ਦੋ ਰੁਪਏ ਫੈਟ ਵਾਲਾ ਦੁੱਧ ਕਿੰਨੇ ਰੁਪਏ ਮਹਿੰਗਾ ਮਿਲਦਾ ਤੁਹਾਨੂੰ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਕਈਆਂ ਦੀ ਫੈਟ ਇੱਕ ਆ, ਉਹ ਤਾਂ ਫੈਟ ਦੇ ਹਿਸਾਬ ਨਾਲ ਫਿਰ ਐਸ ਐਨ ਐਫ ਦੇ ਹਿਸਾਬ ਨਾਲ ਚੀਜ਼ਾਂ ਕੈਲਕੂਲੇਟ ਕਰਕੇ ਚੀਜ਼ਾਂ ਕਮਾਉਂਦੇ ਨੇ। ਚੱਲ ਆਪਾਂ ਨੂੰ ਹਜੇ ਵੀ ਥੋੜ੍ਹਾ ਸਸਤਾ ਮਿਲ ਰਿਹਾ, ਪਰ ਆਉਣ ਵਾਲਾ ਸਮਾਂ ਜਿਹੜਾ ਖੇਤੀਬਾੜੀ ਦਾ ਤੇ ਡੇਅਰੀ ਦਾ, ਡੇਅਰੀ ਦਾ ਖਾਸ ਕਰ, ਜੇ ਇਹ ਪਸ਼ੂ ਇੱਦਾਂ ਲਗਾਤਾਰ ਘਟਦੇ ਗਏ, ਆਪਣਾ ਤਾਂ ਬਹੁਤ ਜ਼ਿਆਦਾ ਪਿੰਡ ਵਾਲਿਆਂ ਦਾ ਬੁਰਾ ਹਾਲ ਹੋ ਜਾਣਾ। ਇੱਕ ਮੱਝ ਰੱਖ ਲਓ ਦੁੱਧ ਪੀਣ ਨੂੰ, ਪਰ ਤੁਹਾਡੇ ਘਰੇ ਮੱਝ ਜ਼ਰੂਰੀ ਹੈ। ਇਹ ਨਾ ਸਮਝੋ ਵੀ ਉਹ ਪੱਠੇ ਪਾਉਣੇ ਔਖਾ ਜਾਂ ਮੰਨ ਲਓ ਖਰਚਾ ਜੇ ਮਹਿੰਗੀ ਪੈਂਦੀ ਹੈ, ਚਲੋ ਪੈ ਜਾਣ ਦੇ ਕੋਈ ਚੱਕਰ ਨਹੀਂ, ਪਰ ਤੁਸੀਂ ਦੁੱਧ ਤਾਂ ਪਿਓਰ ਪੀ ਰਹੇ ਹੋ ਨਾ। ਹੁਣ ਇੱਕ ਗੱਲ ਸੋਚਣ ਵਾਲੀ ਆ ਵੀ ਪਸ਼ੂ ਮੱਝ ਚਾਰ ਪੰਜ ਲੱਖ ਘੱਟ ਗਈ, ਦੁੱਧ ਕਿੱਥੋਂ ਆ ਰਿਹਾ ਜੀ? ਵਿਆਹਾਂ ਦੇ ਵਿੱਚ ਇੰਨਾ ਪਨੀਰ ਕਿੱਥੋਂ ਆ ਰਿਹਾ? ਪਨੀਰ ਦੀ ਜੇ ਸਹੀ ਪਨੀਰ ਤੁਸੀਂ ਦੁੱਧ ਤੋਂ ਬਣਾਉਣਾ, ਚਾਰ ਪੰਜ ਲੀਟਰ ਦੁੱਧ ਤੋਂ ਇੱਕ ਕਿੱਲੋ ਪਨੀਰ ਬਣਦਾ, ਤੇ ਸੱਤਰ ਰੁਪਏ ਮੱਝ ਦਾ ਦੁੱਧ ਹੈ, ਜਿਹੜਾ ਜਿਹੜਾ ਦੁੱਧ ਪਨੀਰ ਵਾਲਾ ਹੁੰਦਾ ਉਹ ਸੱਤਰ ਪਝੱਤਰ ਰੁਪਏ ਮਿਲਦਾ। ਤਾਂ ਚਾਰ ਪੰਜ ਲੀਟਰ ਦਾ ਕੈਲਕੂਲੇਸ਼ਨ ਕਰ ਲਿਓ ਵੀ ਕਿੰਨੇ ਦਾ ਪੈਂਦਾ, ਵੀਹ ਤੀਹ ਰੁਪਏ ਉੱਤੇ ਉਹਦੀ ਲੇਬਰ ਪੈਂਦੀ ਹੈ ਕਿੱਲੋ ਪਨੀਰ ਦੀ। ਤਿੰਨ ਚਾਰ ਸੌ ਨੂੰ ਜਿਹੜਾ ਤੁਹਾਨੂੰ ਪਨੀਰ ਮਿਲਦਾ, ਕਿਤੇ ਇਹ ਨਾ ਸੋਚਿਓ ਵੀ ਉਹ ਪਨੀਰ ਅਸਲੀ ਆ, ਉਹਦੇ 'ਚ ਪਤਾ ਨਹੀਂ ਤੁਸੀਂ ਕੀ ਖਾ ਰਹੇ ਹੋ। ਜਿਹੜਾ ਅਸਲੀ ਪਨੀਰ ਆ ਛੇ ਸੱਤ ਸੌ ਰੁਪਏ ਕਿੱਲੋ ਮਿਲਦਾ, ਜੇ ਬੰਦਾ ਸੌ ਰੁਪਏ ਕਿੱਲੋ ਮਗਰ ਆਪਦਾ ਬਚਤ ਵੀ ਕੱਢਦਾ, ਫਿਰ ਵੀ ਕਿਤੇ ਜਾ ਕੇ ਉਹ ਛੇ ਸੱਤ ਸੌ ਰੁਪਏ ਕਿੱਲੋ ਮਿਲਦਾ। ਤੇ ਸ਼ਹਿਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੌ ਨੂੰ ਕਿੱਲੋ ਪਨੀਰ ਦੇਈ ਜਾਂਦੇ ਆ। ਉਹ ਪਨੀਰ ਸੋਚਣ ਵਾਲੀ ਗੱਲ ਹੁੰਦੀ ਆ ਵੀ ਉਹ ਉਦੋਂ ਚੰਗਾ ਤਾਂ ਤੁਸੀਂ ਨਾ ਖਾਓ, ਜੇ ਖਾਣਾ ਤਾਂ ਘਰੇ ਕੱਢੋਗੇ, ਘਰੇ ਕਿਵੇਂ ਕੱਢੋਗੇ ਜੇ ਤੁਹਾਡੇ ਪਸ਼ੂ ਹੋਣਗੇ? ਪਸ਼ੂ ਇੰਨੇ ਜ਼ਿਆਦਾ ਲੰਮੇ ਸਮੇਂ ਤੋਂ ਘਟਦੇ ਜਾ ਰਹੇ ਨੇ। ਪਿੰਡਾਂ ਵਾਲਿਆਂ ਦਾ ਖਾਸ ਕਰੀ ਇਹ ਬੇਨਤੀ ਹੈ ਥੋੜ੍ਹੀ ਜਿਹੀ, ਆਪਾਂ ਇੰਨੇ ਕੁ ਕੰਮ ਨਾ ਛੱਡੀਏ। ਇਹ ਨਹੀਂ ਹੈਗਾ ਮੈਂ ਕੋਈ ਚਾਰ ਜਮਾਤਾਂ ਜਾਂ ਕੋਈ ਵੀ ਬੰਦਾ ਪੜ੍ਹ ਲਿਖ ਗਿਆ, ਮੈਂ ਗੋਹੇ 'ਚ ਨਹੀਂ ਫਿਰਨਾ, ਤਾਂ ਮੱਝਾਂ ਨੇ। ਇਹ ਪੜ੍ਹਾਈ ਦਾ ਤੇ ਪਸ਼ੂਆਂ ਦਾ ਕੋਈ ਮੇਲ ਨਹੀਂ, ਕੋਈ ਇਹਨਾਂ ਆਪਸ ਵਿੱਚ ਉਹ ਨਹੀਂ। ਵੱਡੇ ਤੋਂ ਵੱਡੇ ਬੰਦੇ ਵੀ ਸ਼ੌਂਕੀ ਦੇਖੇ ਨੇ ਬੰਦੇ ਜਿਹੜੇ ਆਪ ਹਾਇਰ ਰੈਂਕ ਹਰ ਇੱਕ ਜੌਬ 'ਚ ਨੇ, ਪਰ ਇੱਕ ਦੋ ਸ਼ਹਿਰਾਂ ਦੇ ਵਿੱਚ ਵੀ ਬੰਦੇ ਦੇਖੇ ਨੇ, ਇਹੋ ਜਿਹੇ ਮਿੱਤਰ ਵੀ ਨੇ ਆਪਣੇ ਪੁਲਿਸ ਮਹਿਕਮੇ ਦੇ ਵਿੱਚ ਨੇ, ਵਕੀਲ ਵੀ ਨੇ, ਜਿਹੜੇ ਸ਼ਹਿਰਾਂ ਦੇ ਵਿੱਚ ਵੀਹ ਵੀਹ ਲੀਟਰ ਦੀਆਂ ਮੱਝਾਂ ਪੈਦਾ ਕਰੀਆਂ ਬੰਦਿਆਂ ਨੇ।
ਇੱਥੇ ਆਪਣੇ ਇੱਕ ਇੰਸਪੈਕਟਰ ਆ ਬੰਦਾ ਕੁੱਬਿਆਂ ਦਾ, ਉਹਦੇ ਕੋਲ ਵੀਹ ਵੀਹ ਬਾਈ ਲੀਟਰ ਵਾਲੀਆਂ ਮੱਝਾਂ ਨੇ, ਘਰੇ ਆਪ ਸੀਮਨ ਲਾ ਕੇ ਆਪ ਪੈਦਾ ਕਰੀਆਂ। ਉਹਨੂੰ ਸ਼ੌਂਕ ਆ, ਉਹ ਕਹਿੰਦਾ ਮੈਂ ਪਿਓਰ ਚੀਜ਼ ਘਰੇ ਖਾਣੀ ਆ। ਇੱਕ ਸਬਜ਼ੀ ਹੋ ਗਈ ਉਹ ਘਰੇ ਲਾਓ ਤੇ ਦੂਜਾ ਮੱਝਾਂ ਦਾ ਹੋ ਗਿਆ। ਇਹ ਮੱਝਾਂ ਨਾਲ ਜਿਹੜਾ ਸਿਸਟਮ ਚੱਲ ਪਿਆ ਪੰਜ ਸਾਲਾਂ ਤੋਂ ਕਿੰਨੇ ਪਸ਼ੂ ਘਟ ਗਏ। ਇਸ ਵਾਰ ਤਾਂ ਤੁਸੀਂ ਮੂਹਰੇ ਹੁਣ ਤੂੜੀ ਹੈ, ਤੂੜੀ ਰੇਟ ਕੁਛ ਵੀ ਨਹੀਂ। ਚਲੋ ਕਿਹੜਾ ਮੰਨਦੇ ਵੀ ਹਜ਼ਾਰ ਬਾਰਾਂ ਸੌ ਤੂੜੀ ਦੇ ਮੱਚਣ ਤੇ ਰੋਕ ਲੱਗ ਗਈ, ਤੂੜੀ ਜਿੰਨੀ ਮਰਜ਼ੀ ਘਰੇ ਸਟਾ ਲਿਓ। ਜਿਹਨੇ ਇੱਕ ਮੱਝ ਰੱਖਣੀ ਉਹ ਤਿੰਨ ਚਾਰ ਟਰਾਲੀਆਂ ਤੂੜੀ ਸਾਲ ਦੀ ਮੁੱਕਦੀ ਨਹੀਂ। ਇੱਕ ਮੱਝ ਕੀ ਕਰ ਲੂ, ਕਨਾਲ ਪੱਠੇ ਹੀ ਖਾ ਜੂ। ਦੁੱਧ ਤਾਂ ਪੰਜ ਸੱਤ ਲੀਟਰ ਦਸ ਲੀਟਰ ਤੁਹਾਡੇ ਘਰੇ ਰਹੂ, ਦੁੱਧ ਤਾਂ ਤੁਸੀਂ ਪਿਓਰ ਪੀਓਗੇ। ਜੇ ਤੁਹਾਡਾ ਮਨ ਕਰਦਾ ਜ਼ਹਿਰ ਪੀਣ ਨੂੰ, ਉਹ ਆਪਾਂ ਪੀ ਰਹੇ ਹਾਂ। ਜਿਨ੍ਹਾਂ ਦੇ ਪਸ਼ੂ ਹੈ ਨਹੀਂ, ਭਾਵੇਂ ਪਿੰਡਾਂ 'ਚ ਨੇ, ਪਿੰਡਾਂ 'ਚ ਬਹੁਤ ਜ਼ਿਆਦਾ ਨਕਲੀ ਦੁੱਧ ਬਣਦਾ। ਇਹ ਆਪਣਾ ਵਹਿਮ ਸੀਗਾ ਪਹਿਲਾਂ ਵੀ ਇਕੱਲੇ ਸ਼ਹਿਰਾਂ 'ਚ ਨਕਲੀ ਦੁੱਧ ਬਣਦਾ, ਆਮ ਪਿੰਡਾਂ 'ਚ ਨਕਲੀ ਦੁੱਧ ਬਹੁਤ ਜ਼ਿਆਦਾ ਬਣੀ ਜਾਂਦਾ। ਡੈਰੀਆਂ ਦੇ ਵਿੱਚ ਲੋਕ ਪਤਾ ਨਹੀਂ ਕੀ ਕੀ ਪਾ ਆਉਂਦੇ ਨੇ। ਇਹ ਨਹੀਂ ਹੈਗਾ ਕੋਈ ਖੂਨ ਵਾਲਾ ਪਾਤਾ, ਕੋਈ ਬੌਲੀ ਪਾਤੀ, ਕੋਈ ਮਸਟੈਟਸ ਵਾਲਾ ਪਾਤਾ, ਪਤਾ ਨਹੀਂ ਕੀ ਕੀ ਡੈਰੀਆਂ ਦੇ ਵਿੱਚ। ਕਿਤੇ ਇਹ ਸੋਚੋ ਵੀ ਇਸ ਤਾਂ ਪਿੰਡੋਂ ਡੈਰੀ ਦੇ ਲਿਆਉਣੇ, ਸਾਡਾ ਦੁੱਧ ਪਿਓਰ ਆਉਂਦਾ। ਪਿਓਰ ਪੂਰ ਉੱਥੇ ਕੁਝ ਨਹੀਂ ਆ, ਉਹ ਤੁਹਾਡੀ ਸਿਰਫ ਜਾਨ ਨਾਲ ਖਿਲਵਾੜ ਹੈ। ਉਹਦੇ ਬਜਾਓ ਹੁਣ ਮੌਕਾ ਆਪਣਾ। ਪੰਜਾਬੀਆਂ ਦੀ ਕੀ ਆਦਤ ਆ, ਆਪਾਂ ਟਾਈਮ ਲੰਘ ਕੇ ਚੀਜ਼ ਨੂੰ ਵਿਚਾਰਦੇ ਆ। ਅੱਜ ਉਹ ਟਾਈਮ ਆ ਵਿਚਾਰਨ ਵਾਲਾ। ਅੱਜ ਦਸ ਸਾਲ ਨੂੰ ਕਹਾਂਗੇ ਆਪਾਂ ਤਾਂ ਐਂ ਕਰ ਜਾਂਦੇ ਜੇ, ਉਦੋਂ ਐਂ ਕਰ ਜਾਂਦੇ ਜੇ, ਤਾਂ ਫਿਰ ਬੰਦੇ ਨੂੰ ਸਾਰੀ ਉਮਰ ਮਾਰ ਜਾਂਦੀ ਹੈ। ਹੁਣ ਪਸ਼ੂ ਰੱਖਣੇ ਸਟਾਰਟ ਕਰ ਦਿਓ, ਭਾਵੇਂ ਇੱਕ ਪਸ਼ੂ ਰੱਖ ਲਓ, ਕੋਈ ਵੱਡੀ ਦਿੱਕਤ ਨਹੀਂ ਆ। ਸ਼ਹਿਰ ਦੇ ਵਿੱਚ ਵੀ ਪਸ਼ੂ ਰੱਖਿਆ ਜਾਂਦਾ। ਟਾਲਾਂ ਅੱਜ ਕੱਲ੍ਹ ਹਰੇ ਦੀਆਂ ਟਾਲਾਂ ਆਮ ਨੇ, ਜਿੱਥੋਂ ਮਰਜ਼ੀ ਤੁਸੀਂ ਲੈ ਲਿਓ। ਪਰ ਜਿਹੜੇ ਵੀ ਇੱਕ ਸ਼ਹਿਰਾਂ ਨੂੰ ਹੋਰ ਬੇਨਤੀ ਆ ਭਰਾਵਾਂ ਨੂੰ, ਜੇ ਤੁਸੀਂ ਦੁੱਧ ਲੈਂਦੇ ਹੋ ਨਾ, ਜਿਹੜਾ ਕੋਈ ਤੁਹਾਨੂੰ ਬੰਦਾ ਮੱਝ ਦਾ ਦੁੱਧ ਪੰਜਾਹ ਸੱਠ ਰੁਪਏ ਦੇਈ ਜਾਂਦਾ, ਉਹ ਤੇ ਵਿਸ਼ਵਾਸ ਨਾ ਕਰਿਓ। ਉਹ ਤੁਹਾਨੂੰ ਪਤਾ ਨਹੀਂ ਕੀ ਪਾ ਕੇ ਦੇਈ ਜਾਂਦਾ। ਜੇ ਸਹੀ ਪਿਓਰ ਮੱਝ ਦਾ ਦੁੱਧ ਦਿੰਦਾ ਕੋਈ, ਸੱਤਰ ਅੱਸੀ ਰੁਪਈਆਂ ਤੋਂ ਘੱਟ ਨਹੀਂ ਪੈਣਾ। ਉਹਨੂੰ ਲਾਗਤ ਨਹੀਂ ਪੈਂਦੀ ਵਿਚਾਰੇ ਨੂੰ, ਤੁਹਾਨੂੰ ਕਿੱਥੋਂ ਦੇ ਦੂ ਉਹ? ਜੇ ਉਹ ਸਸਤਾ ਦੇਊ ਤਾਂ ਕੁਛ ਨਾ ਕੁਛ ਤੁਹਾਨੂੰ ਵੀ ਪਤਾ ਵੀ ਰਲੇ ਹੋਣਾ। ਚਲੋ ਜੇ ਗਾਂ ਦੁੱਧ ਰਲ ਜਾਊ ਕੋਈ ਮਾੜਾ ਨਹੀਂ, ਇਹ ਨਹੀਂ ਪਤਾ ਵਿੱਚ ਕੀ ਰਲ ਜਾਣਾ ਉਹਦੇ। ਅੱਜ ਜਿੱਦਾਂ ਹੁਣ ਆਹ ਕੈਮੀਕਲ ਤੋਂ ਬਣਦਾ, ਕਿੰਨੀ ਮਰਜ਼ੀ ਦੁੱਧ ਬਣਾ ਲਓ ਬੰਦਾ। ਪਨੀਰ ਦੁਕਾਨ ਦੇ ਸ਼ਹਿਰ 'ਚ ਵਗ ਜਾਓ, ਪਨੀਰ ਮੰਗ ਲੈਂਦੇ ਆ, ਹੱਥ ਨੂੰ ਕਹਿੰਦੇ ਚਾਲੀ ਕਿੱਲੋ ਪਨੀਰ, ਚਾਲੀ ਕਿੱਲੋ ਵਾਸਤੇ ਕਿੰਨਾ ਦੁੱਧ ਚਾਹੀਦਾ ਸੋਚ ਕੇ ਦੇਖੋ, ਪੰਜ ਨਾਲ ਮਲਟੀਪਲਾਈ ਕਰ ਲਿਓ, ਕਿੰਨਾ ਫਰਕ ਪੈਂਦਾ ਉਸ ਚੀਜ਼ ਦਾ। ਸੋ ਜਿਹੜੇ ਦਿਨੋਂ ਦਿਨ ਪਸ਼ੂ ਘਟਦੇ ਜਾ ਰਹੇ ਆ, ਖਾਸ ਕਰ ਪਿੰਡਾਂ ਵਾਲੇ ਲਈ ਤਾਂ ਬਹੁਤ ਵੱਡੀ ਆਉਣ ਵਾਲੇ ਸਮੇਂ ਤੇ ਮੁਸ਼ਕਿਲ ਹੈ। ਫਿਰ ਆਪਾਂ ਕਾਰਪੋਰੇਟਸ ਨੂੰ ਕੀ ਕਰਦੇ ਆ ਵੀ ਉਹ ਤਾਂ ਲੁੱਟ ਕੇ ਖਾ ਗਏ ਜੀ, ਉਹ ਤਾਂ ਇਹ ਕਰਤਾ ਜੀ। ਉਹਨਾਂ ਕੋਲ ਪੈਸਾ ਹੈ, ਉਹ ਦੁਨੀਆ ਚਲਾਉਣਗੇ। ਤੁਸੀਂ ਵੀ ਕਰੋ, ਤੁਸੀਂ ਮਿਹਨਤ ਕਰੋ, ਬਿਜ਼ਨਸ ਕਰੋ, ਸਾਰਾ ਕੁਝ ਤੁਹਾਡੇ ਕੋਲ ਵੀ ਉਹ ਚੀਜ਼ ਆਣੀ ਆ। ਪਰ ਆਪਾਂ ਐਂਡ ਤੇ ਆ ਕੇ ਦੂਜਿਆਂ ਨੂੰ ਦੋਸ਼ ਦਿੰਦੇ ਹੁੰਦੇ ਆ। ਹੁਣ ਆਪਣਾ ਮੌਕਾ, ਹੁਣ ਅੱਜ ਦਸ ਸਾਲਾਂ ਨੂੰ ਜਾ ਕੇ ਕਹਾਂਗੇ ਵੀ ਦੁੱਧ ਮਹਿੰਗਾ ਹੋ ਗਿਆ ਜਾਂ ਆਟਾ ਮਹਿੰਗਾ ਹੋ ਗਿਆ, ਉੱਥੇ ਫਿਰ ਆਪਣਾ ਉਹਨਾਂ ਦਾ ਕੋਈ ਕਸੂਰ ਨਹੀਂ। ਉਹਨਾਂ ਨੇ ਚੀਜ਼ ਨੂੰ ਦਿਮਾਗ ਨੂੰ ਪੜ੍ਹਿਆ ਵੀ ਲੋਕ ਕਿੱਧਰ ਨੂੰ ਜਾ ਰਹੇ ਨੇ, ਅਸੀਂ ਉੱਧਰ ਨੂੰ ਕਰੀਏ। ਉਹ ਇੱਕ ਦਿਨ ਕਾਰਪੋਰੇਟ ਵੱਡੇ ਘਰਾਣੇ ਡੇਅਰੀ ਤੇ ਐਗਰੀਕਲਚਰ ਦੇ ਵਿੱਚ ਆਉਣਗੇ ਹੀ ਆਉਣਗੇ, ਇਹ ਗੱਲ ਯਾਦ ਰੱਖਿਓ। ਸੋ ਭਰਾਵੋ, ਉਹ ਹੁਣ ਵੇਲਾ, ਹੁਣ ਆਪਾਂ ਪਸ਼ੂ ਰੱਖਣੇ ਸ਼ੁਰੂ ਕਰੀਏ, ਭਾਵੇਂ ਇੱਕ ਰੱਖ ਲਓ, ਦੋ ਰੱਖ ਲਓ, ਘਰਾਂ ਦੇ ਵਿੱਚ ਦੁੱਧ ਪੀਣ ਨੂੰ ਜ਼ਰੂਰ ਪਸ਼ੂ ਚਾਹੀਦਾ। ਜੇ ਨਹੀਂ ਵਿਕਦਾ ਦੁੱਧ ਨਾ ਵੇਚੋ, ਕੋਈ ਚੱਕਰ ਨਹੀਂ ਕੋਈ। ਜੇ ਨਹੀਂ ਤੁਹਾਨੂੰ ਕੋਈ ਹੋਰ ਬਿਜ਼ਨਸ ਕਰੀ ਚੱਲੋ ਆਪਦਾ। ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਅੱਜ ਵਾਲੀ ਜਿਹੜੀ ਵੀਡੀਓ ਦੇਖੀ ਆ, ਉਹ ਬਹੁਤ ਜ਼ਿਆਦਾ ਘਾਤਕ ਹੋਣ ਵਾਲੀ ਹੈ। ਪੰਜ ਸਾਲਾਂ ਦੇ ਵਿੱਚ ਇੰਨੇ ਮੱਝਾਂ ਘਟ ਜਾਣੀਆਂ, ਕੁੱਤੇ ਬਿੱਲੇ ਵੱਧ ਗਏ। ਮੈਂ ਕਹਿਣਾ ਜਾਨਵਰ ਸਾਰੇ ਰੱਖ ਲਓ, ਕੁੱਤਾ ਰੱਖ ਲਓ, ਕੁੱਤਾ ਵੀ ਵੱਧ ਗਿਆ, ਘੋੜਾ ਵੀ ਵੱਧ ਗਿਆ, ਬਿੱਲੀਆਂ ਵੱਧ ਗਈਆਂ, ਜਿੰਨੇ ਜਨਗਣਨਾ ਦੇ ਅਕੋਰਡਿੰਗ ਜਿੰਨੇ ਬੱਕਰੀ ਵੱਧ ਗਈ। ਬੱਕਰੀ ਚਲੋ ਦੁੱਧ ਦਾ ਵੀ ਸੋਰਸ ਆ, ਵਧੀਆ ਚੀਜ਼ ਆ, ਰੱਖੋ। ਪਰ ਜਿਹੜੀ ਮੱਝ ਆ, ਗਾਂ ਗੀ, ਡੇਅਰੀ ਹੈ ਮੇਨ ਆਪਣਾ ਦੁੱਧ ਦੀ ਪ੍ਰੋਡਕਸ਼ਨ ਜਿਹੜੀ ਸਭ ਤੋਂ ਵੱਧ ਕਰਦੀ ਹੈ, ਉਹ ਜੋ ਦਿਨੋਂ ਦਿਨ ਘਟਦੀ ਜਾ ਰਹੀ ਹੈ, ਉਹ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਦਸ ਸਾਲਾਂ ਨੂੰ, ਪੰਦਰਾਂ ਸਾਲਾਂ ਨੂੰ ਸਵਾਲ ਖੜੇ ਕਰੂਗੀ। ਫਿਰ ਆਪਾਂ ਕਾਰਪੋਰੇਟਸ ਨੂੰ ਕਹਿਣਾ ਹੁੰਦਾ। ਕੈਨੇਡਾ ਅਮਰੀਕਾ ਦੇ ਵਿੱਚ ਜਾ ਕੇ ਤੁਸੀਂ ਡੇਅਰੀਆਂ ਦੇਖਿਓ ਕਦੇ, ਇੰਨੇ ਕੁ ਜ਼ਿਆਦਾ ਮਹਿੰਗ, ਜੇ ਉੱਥੇ ਕਿਸੇ ਨੇ ਪਸ਼ੂ ਰੱਖਣਾ ਨਾ ਬਹੁਤ ਜ਼ਿਆਦਾ ਮਹਿੰਗਾ। ਵੱਡੇ ਕਾਰਪੋਰੇਟ ਘਰਾਣੇ ਉੱਥੇ ਡੇਅਰੀਆਂ ਪਾਉਂਦੇ ਨੇ, ਆਪਣੇ ਆਮ ਵਰਗੇ ਬੰਦੇ ਦੀ ਵੱਸ ਦੀ ਗੱਲ ਨਹੀਂ। ਜੇ ਇੰਡੀਆ 'ਚੋਂ ਜਾ ਕੇ ਬੰਦੇ ਨੇ ਉਧਰ ਡੇਅਰੀ ਖੋਲ੍ਹਣੀ ਆ ਤਾਂ ਦੋ ਪੀੜ੍ਹੀਆਂ ਬਣਾਉਣ ਤੇ ਰੁਲ ਜਾਣਗੀਆਂ, ਤੀਜੀ ਪੀੜ੍ਹੀ ਜਾ ਕੇ ਉਹ 'ਚ ਮੁਨਾਫਾ ਖੱਟੂ, ਇੰਨਾ ਖਰਚਾ। ਆਪਾਂ ਨੂੰ ਤਾਂ ਇੱਥੇ ਕੋਈ ਪੁੱਛਦੀ ਨਹੀਂ, ਚਾਹੇ ਦੋ ਰੱਖ ਲਓ, ਚਾਰ ਰੱਖ ਲਓ, ਕੋਈ ਆਪਾਂ ਨੂੰ ਟੈਕਸ ਨਹੀਂ, ਕੋਈ ਕੁਛ ਨਹੀਂ, ਕੋਈ ਆਪਣਾ ਦੁੱਧ ਸੈਂਪਲ ਨਹੀਂ ਹੁੰਦਾ। ਆਪਾਂ ਨੂੰ ਤਾਂ ਪਸ਼ੂ ਰੱਖਣਾ ਬਹੁਤ ਜ਼ਿਆਦਾ ਸੌਖਾ। ਉਹਦੇ ਨੇ ਕਦੇ ਨੈੱਟ ਤੇ ਅੱਜ ਕੱਲ੍ਹ YouTube ਤੇ ਸਾਰੀਆਂ ਵੀਡੀਓਜ਼ ਪਈਆਂ, ਤੁਸੀਂ ਵੀਡੀਓ ਚੈੱਕ ਕਰਿਓ ਵੀ ਕਿੰਨੇ ਜ਼ਿਆਦਾ ਐਨੀਮਲ ਰੱਖਣੇ ਉੱਥੇ ਔਖੇ ਨੇ। ਸੋ ਇਹ ਨਾ ਸੋਚਿਆ ਕਰੋ, ਅੱਜ ਦੋ ਸਾਲਾਂ ਵਾਲੀ ਮੱਝ ਸੀ ਜਿਹੜੀ ਅੱਸੀ ਹਜ਼ਾਰ, ਅੱਜ ਲੱਖ ਦੀ ਹੋ ਗਈ ਉਹ। ਤਾਂ ਆਉਂਦੇ ਦੋ ਤਿੰਨ ਸਾਲਾਂ 'ਚ ਮੱਝ ਦੋ ਲੱਖ ਤੋਂ ਤੁਹਾਨੂੰ ਘੱਟ ਨਹੀਂ ਮਿਲਣੀ, ਕਿੱਥੋਂ ਤੁਸੀਂ ਲੈ ਲਾਂਗੇ? ਉਹੀ ਆਪਦੇ ਘਰੇ ਤੁਸੀਂ ਰੱਖੋ, ਅੱਗੇ ਬੱਚੇ ਆਉਣਗੇ, ਚੰਗੀਆਂ ਮੱਝਾਂ ਤੁਹਾਡੇ ਘਰੇ ਰਹਿਣਗੀਆਂ। ਆਉਣ ਵਾਲਾ ਸਮਾਂ ਇੱਕ ਇਹੋ ਜਿਹਾ ਆਊ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਆਮ ਮੱਝ ਤਿੰਨ ਤੋਂ ਚਾਰ ਲੱਖ ਦੀ ਮਿਲਣੀ ਹੈ। ਜਿਹੜੀ ਚੰਗੀ ਮੱਝ ਆ ਉਹ ਤਾਂ ਹੁਣ ਵੀ ਦਸ ਬਾਰਾਂ ਲੱਖ ਦੀ ਵਿਕੀ ਜਾਂਦੀ ਹੈ। ਜਿੱਦਾਂ ਹੁਣ ਹਰਿਆਣੇ ਦੇ ਵਿੱਚ ਇੱਕ ਬੰਦੇ ਨੇ, ਹਰਿਆਣਾ ਆਪਣੇ ਨਾਲੋਂ ਕਿਉਂ ਅੱਗੇ ਆ ਗਿਆ ਪੰਜਾਬ ਨਾਲੋਂ? ਕਿਉਂਕਿ ਉਹ ਮਿਹਨਤ ਕਰਦਾ। ਇੱਕ ਬੰਦੇ ਨੇ ਹਰਿਆਣੇ ਦੇ ਵਿੱਚ ਮੱਝ ਵੇਚਣੀ ਸੀ, ਉਹ ਜਮੀ ਨਾਰਮਲ ਪਰਿਵਾਰ ਸੀ, ਜਮੀ ਨਾਰਮਲ, ਜਿਵੇਂ ਪੰਜ ਚਾਰ ਕਿੱਲਿਆਂ ਖੇਤੀ ਵਾਲਾ ਬੰਦਾ ਸੀ, ਪਰ ਮੱਝਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਹਰਿਆਣੇ 'ਚ ਚੰਗੀਆਂ ਨੇ, ਉਹਦੀ ਵੀ ਆਪਾਂ ਗੱਲ ਕਰਾਂਗੇ। ਪਰ ਉਹ ਬੰਦਾ ਕਹਿੰਦਾ ਵੀ ਮੈਂ ਟਰੈਕਟਰ ਲੈਣਾ, ਮੈਨੂੰ ਨਵਾਂ ਟਰੈਕਟਰ ਆਹ ਦੇ ਜਾਓ, ਤੇਰੀ ਮੇਰੀ ਮੱਝ ਲੈ ਜਾਓ। ਤੇ ਬੰਦੇ ਨੇ ਬਾਰਾਂ ਤੇਰਾਂ ਲੱਖ ਦਾ ਨਵਾਂ ਟਰੈਕਟਰ ਕਢਾ ਕੇ ਦਿੱਤਾ ਤੇ ਉਹਦੀ ਮੱਝ ਲੈ ਕੇ ਗਏ। ਇੰਨਾ ਕੁ ਜ਼ਿਆਦਾ ਉਹ ਚੀਜ਼ ਦਾ ਫਰਕ ਪੈਂਦਾ। ਤਾਂ ਪਸ਼ੂ ਰੱਖੋ, ਘਰ ਦਾ ਦੁੱਧ ਪੀਓ, ਐਵੇਂ ਬਿਮਾਰੀਆਂ ਮਹਿੰਗੇ ਦੇ ਚੱਕਰ 'ਚ ਜਾਂ ਖੇਚਲ ਦੇ ਚੱਕਰ 'ਚ ਐਵੇਂ ਜ਼ਹਿਰ ਨਾ ਪੀ ਚੱਲੋ, ਇਹ ਕਾਰਸੀਨੋਜੈਨਿਕ ਹੀ ਨੇ, ਸਾਰਾ ਕੈਂਸਰ ਹੀ ਕਰਨਗੇ। ਬਾਕੀ ਇਸ ਗੱਲ ਤੇ ਜ਼ਰੂਰ ਗੌਰ ਕਰਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ।